ਇੱਕ ਅਨੰਦਪੁਰ ਸਾਹਿਬ ਸੀਟ ਦੀ ਹੁਣ ਗੱਲ ਕਰਨੀ ਹੈ। ਆਈ ਉਹ ਬੇਸ਼ੱਕ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਨਾਲ ਝੋਲੀ ਪਈ ਹੈ। malwinder singh kang MP ਬਣੇ ਆ, ਪਹਿਲੀ ਵਾਰੀ MP ਬਣੇ ਆ, ਉਹ ਵੀ ਪੰਜਾਬ ਦੇ ਨਵੇਂ MP ਹੈ। ਕਿੰਨਾ ਸਟੈਂਡ ਤਗੜਾ ਪਾਰਲੀਮੈਂਟ ਜਾ ਕੇ ਲੈਂਦੇ ਆ, ਬਾਕੀ 7 ਮੈਂਬਰ ਰਾਜ ਸਭਾ ਮੈਂਬਰਾਂ ਦੇ ਮੁਕਾਬਲੇ ਵੱਧ ਹੋ ਕੇ ਕਿੰਨਾ ਨਿੱਤਰਦੇ ਆ, ਇਹ ਬਾਅਦ ਚ ਪਤਾ ਲੱਗਣਾ। ਪਰ ਉੱਥੇ ਵੀ ਜਿਹੜੇ ਮੰਤਰੀ ਸੀ, ਉਹਨਾਂ ਮੰਤਰੀਆਂ ਦੇ ਵਿੱਚੋਂ ਕਿਸ ਕਿਸ ਨੇ ਆਪਣਾ ਹਲਕਾ ਬਚਾਇਆ, ਇਸ ਦੀ ਵੀ ਆਪਾਂ ਗੱਲ ਕਰਾਂਗੇ। ਖਾਸ ਕਰਕੇ ਬੀਬੀ ਅਨਮੋਲ ਗਗਨ ਮਾਨ ਦੀ ਚਰਚਾ ਬਹੁਤ ਹੈ। ਹਾਲਾਂਕਿ ਆਪਾਂ ਦੱਸ ਚੁੱਕੇ ਹਾਂ ਕਿ ਉਹਨਾਂ 10 ਮੰਤਰੀਆਂ ਵਿੱਚੋਂ ਇੱਕ ਨੇ ਜਿਹੜੇ ਆਪਣੀ ਸੀਟ ਖਰੜ ਵਾਲੀ ਵੀ ਕਈ ਹਜ਼ਾਰ ਵੋਟਾਂ ਤੇ ਗਵਾ ਚੁੱਕੇ ਹੈ। ਤੇ ਅਨੰਦਪੁਰ ਸਾਹਿਬ ਦੀ ਹੁਣ ਆਪਾਂ ਗੱਲ ਕਰੀਏ ਕਿ ਕਿੰਨੇ ਹਲਕਿਆਂ 'ਚ ਕੌਣ ਕਿੱਥੇ ਪਛੜਿਆ।
ਸੰਦੀਪ, ਅਗਰ malwinder singh kang ਬਾਰੇ ਦੱਸਿਆ ਕਿ ਮੈਂ ਉਹਨੂੰ ਆਪਣੇ ਹੱਥੀਂ ਦੇਖਿਆ ਕਿ ਉਹਨਾਂ ਨੂੰ ਉਹ ਜਦੋਂ ਪੜ੍ਹਨ ਤੋਂ ਬਾਅਦ ਉਹ ਪੋਲਿਟਿਕਸ 'ਚ ਆ ਗਏ ਸੀ, ਅਸੀਂ ਪੱਤਰਕਾਰੀ ਦੇ ਵਿੱਚ ਆ ਗਏ ਸੀ। ਆਪਣੀ ਅੱਖੀਂ ਉਹਨੂੰ ਮੈਂ ਪੰਜਾਬ ਸਟੂਡੈਂਟ ਕੌਂਸਲ ਜਿਹੜੀ ਹੈ, ਵਿਦਿਆਰਥੀ ਪ੍ਰੀਸ਼ਦ ਪੰਜਾਬ ਯੂਨੀਵਰਸਿਟੀ, ਜਿਹੜੀ ਇੰਡੀਆ ਦੀ ਬਿਹਤਰੀਨ ਯੂਨੀਵਰਸਿਟੀਆਂ ਦੇ ਵਿੱਚ ਇੱਕ ਹੈ, ਜਿੱਥੇ ਪੰਜਾਬ ਦੇ ਲੋਕਾਂ ਦਾ, ਹਰਿਆਣੇ ਦੇ ਲੋਕਾਂ ਦਾ ਪੜ੍ਹਨਾ ਇੱਕ ਆਪਣੇ ਆਪ 'ਚ ਇੱਕ ਸੁਪਨਾ, ਉਸ ਯੂਨੀਵਰਸਿਟੀ ਦੇ ਵਿੱਚ ਕੌਂਸਲ ਵਾਰੀ ਦੋ ਵਾਰ ਪ੍ਰਧਾਨ ਰਹਿਣਾ malwinder singh kang, well educated, well dress up ਔਰ ਬੜਾ ਮਿਲਨਸਾਰ, ਬੜੇ ਠੰਡੇ ਸੁਭਾਅ ਦਾ ਲੀਡਰ। ਔਰ ਉਸ ਤੋਂ ਬਾਅਦ ਉਹ ਬੀਜੇਪੀ ਦੇ ਵਿੱਚ malwinder singh kang ਦੀ ਐਂਟਰੀ ਹੁੰਦੀ ਹੈ। ਬੀਜੇਪੀ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਸਿੱਖ ਚਿਹਰੇ ਲੱਭ ਰਹੀ ਸੀ, ਖਾਸ ਕਰਕੇ ਜੱਟ ਸਿੱਖ ਚਿਹਰੇ, ਤੇ malwinder singh kang ਨੂੰ ਭਾਰਤੀ ਜਨਤਾ ਪਾਰਟੀ ਨੇ ਸੂਬੇ ਦਾ ਜਨਰਲ ਸੈਕਟਰੀ ਬਣਾਇਆ। ਲੇਕਿਨ ਜਦੋਂ ਪੰਜਾਬ ਦੀ ਖੇਤੀਬਾੜੀ ਦੀ ਗੱਲ ਆਈ ਨਾ, ਜਦੋਂ ਪੰਜਾਬ ਦੀ ਨਸਲ ਤੇ ਫਸਲ ਦਾ ਸਵਾਲ ਆਇਆ ਨਾ, ਤੇ ਬਹੁਤ ਸਾਰੇ ਬੀਜੇਪੀ ਲੀਡਰਾਂ ਨੇ ਤੇ ਨਹੀਂ ਛੱਡੀ, ਪਰ malwinder singh kang ਨੇ ਪੰਜਾਬ ਦੀ ਖਾਤਰ, ਪੰਜਾਬ ਦੀ ਨਸਲ ਫਸਲ ਦੀ ਖਾਤਰ ਉਹ ਜਨਰਲ ਸੈਕਟਰੀ ਦਾ ਅਹੁਦਾ ਛੱਡਿਆ। ਉਸ ਤੋਂ ਬਾਅਦ ਉਹ aam aadmi party 'ਚ ਸ਼ਾਮਲ ਹੁੰਦਾ ਔਰ aam aadmi party ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ, ਪਾਰਟੀ ਦਾ ਚੀਫ ਸਪੋਕਸਪਰਸਨ ਬਣਾਇਆ। ਉਹ ਇਹ malwinder singh kang ਦੇ ਥੱਲੇ 12 ਐਮਐਲਏ ਸੀ ਜਿਹੜੇ ਸਪੋਕਸਪਰਸਨ ਸੀ ਤੇ malwinder singh kang chief spokesperson. ਜਿਵੇਂ ਉਹਨਾਂ ਨੇ ਪਿਛਲੇ 25 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਾਊਂਟਰ ਕੀਤਾ, ਕਾਂਗਰਸ ਪਾਰਟੀ ਨੂੰ ਕਾਊਂਟਰ ਕੀਤਾ, ਬੀਜੇਪੀ ਨੂੰ ਕਾਊਂਟਰ ਕੀਤਾ, ਹਰ ਮੁੱਦੇ ਤੇ ਉਹਨੇ ਪ੍ਰੈਸ ਕਾਨਫਰੰਸ ਡਿਟੇਲ ਦੇ ਨਾਲ ਕੀਤੀ, ਆਪਣੀ ਪਾਰਟੀ ਨੂੰ ਬੜੀ ਖੂਬਸੂਰਤੀ ਢੰਗ ਦੇ ਨਾਲ ਪੇਸ਼ ਕੀਤਾ, ਡਿਫੈਂਡ ਕੀਤਾ। ਔਰ bhagwant mann ਸਾਹਿਬ ਵੀ malwinder singh kang ਤੋਂ ਬਹੁਤ ਖੁਸ਼ ਸੀ। ਉਹਨਾਂ ਨੇ ਉੱਥੇ ਰੋਡ ਸ਼ੋਅ ਵੀ ਕੀਤੇ, ਜ਼ਬਰਦਸਤ ਰੋਡ ਸ਼ੋਅ ਕੀਤੇ ਨੇ। ਔਰ ਦੂਜਾ ਇੱਥੇ malwinder singh kang ਇੱਕ ਮਿਲਨਸਾਰ, ਇੱਕ ਪਾਰਟੀ ਦਾ ਸਪੋਕਸਪਰਸਨ, ਉਹ ਲੋਕ ਨੇੜੇ ਹੋਣ ਕਰਕੇ ਉਹਨਾਂ ਕੋਲ ਆਉਂਦੇ ਰਹੇ ਨੇ। ਹੁਣ ਅਗਰ ਅਨੰਦਪੁਰ ਸਾਹਿਬ ਦੀ ਗੱਲ ਕੀਤੀ, ਜਿਹੜੇ 9 ਵਿਧਾਨ ਸਭਾ ਹਲਕੇ ਨੇ, ਗੜ੍ਹਸ਼ੰਕਰ, ਬੰਗਾ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਰੋਪੜ, ਬਲਾਚੌਰ, ਚਮਕੌਰ ਸਾਹਿਬ, ਖਰੜ ਤੇ ਮੋਹਾਲੀ।
ਜੀ
ਹੁਣ ਇੱਥੇ ਡਿਪਟੀ ਸਪੀਕਰ ਸਰਕਾਰ ਦਾ, ਪੰਜਾਬ ਦੇ ਦੋ ਮੰਤਰੀ ਅਨਮੋਲ ਗਗਨ ਮਾਨ ਤੇ ਹਰਜੋਤ ਸਿੰਘ ਬੈਂਸ ਸਾਹਿਬ।
ਜੀ।
ਹੁਣ 9 ਹਲਕਿਆਂ ਦੇ ਵਿੱਚੋਂ 5 ਹਲਕਿਆਂ ਤੇ aam aadmi party ਅੱਗੇ ਰਹੀ ਹੈ। ਜਿੱਥੇ aam aadmi party ਅੱਗੇ ਰਹੀ ਹੈ, ਉਹਨਾਂ ਦੇ ਵਿੱਚ ਗੜ੍ਹਸ਼ੰਕਰ ਤੋਂ ਅੱਗੇ ਰਹੀ ਆ, ਉੱਥੋਂ ਜੈ ਕਿਸ਼ਨ ਰੋੜੀ ਨੇ, ਵਿਧਾਨ ਸਭਾ ਦੇ ਡਿਪਟੀ ਸਪੀਕਰ ਨੇ, ਦੂਜੀ ਵਾਰ ਐਮਐਲਏ ਬਣੇ। ਬੰਗਾ ਤੋਂ aam aadmi party ਅੱਗੇ ਰਹੀ ਨੇ, ਉੱਥੇ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਐਮਐਲਏ ਨੇ, ਉਹ ਆਪਣੀ ਸੀਟ ਹਾਰ ਗਏ ਨੇ। ਨਵਾਂ ਸ਼ਹਿਰ ਤੋਂ aam aadmi party ਦੀ ਐਮਐਲਏ ਨੇ ਸੰਤੋਸ਼ ਨਹੀਂ, ਉੱਥੋਂ ਨਵਾਂ ਸ਼ਹਿਰ ਤੋਂ ਮੈਨੂੰ ਲੱਗਦਾ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ ਡਾਕਟਰ ਨਛੱਤਰਪਾਲ ਸਿੰਘ, ਉਹ ਹਾਰ ਗਏ ਨੇ 3365 ਵੋਟਾਂ ਦੇ ਨਾਲ ਹੀ।
ਜੀ ਜੀ
ਅਨੰਦਪੁਰ ਸਾਹਿਬ ਤੋਂ ਬਹੁਤ ਵੱਡੀ ਲੀਡ ਦਿੱਤੀ ਹੈਗੀ ਹੈ ਹਰਜੋਤ ਸਿੰਘ ਬੈਂਸ ਹੋਣਾਂ। ਹਾਲਾਂਕਿ ਹਰਜੋਤ ਸਿੰਘ ਬੈਂਸ ਹੋਣਾਂ ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਰਿਹਾ, ਮੁਲਾਜ਼ਮ ਜਥੇਬੰਦੀਆਂ ਹੋਰ ਵੀ ਬੜੇ ਵੰਨ ਸੁਵੰਨੇ ਵਿਰੋਧ ਹੁੰਦੇ ਰਹੇ ਨੇ, ਰੰਗ ਬਰੰਗੇ ਵਿਰੋਧ ਹੁੰਦੇ, ਇਸ ਦੇ ਬਾਵਜੂਦ ਉਹ ਉੱਥੋਂ 39,898 ਵੋਟਾਂ ਲੈ ਕੇ ਜਾਂਦੇ ਨੇ। ਰੋਪੜ ਤੋਂ ਹਾਲਾਂਕਿ ਲੱਗਦਾ ਸੀ ਦਿਨੇਸ਼ ਚੱਡਾ ਦਾ ਮਾਰਜਨ ਘੱਟ ਰਹੇਗਾ, ਲੇਕਿਨ ਉੱਥੋਂ ਵੀ malwinder singh kang ਨੂੰ 38,951 ਵੋਟਾਂ ਪਈਆਂ ਨੇ। ਇਹ ਪੰਜ ਹਲਕੇ ਨੇ ਜਿੱਥੋਂ ਚਾਰ ਹਲਕਿਆਂ ਤੇ ਕਾਂਗਰਸ ਪਾਰਟੀ ਜਿੱਤੀ ਆ। ਬਲਾਚੌਰ ਤੋਂ, ਚਮਕੌਰ ਸਾਹਿਬ ਚੰਨੀ ਸਾਹਿਬ ਦਾ ਹਲਕਾ, ਚੰਨੀ ਸਾਹਿਬ ਦੇ ਹਲਕੇ ਤੋਂ ਜਿਹੜੇ ਵਿਜੇਂਦਰ ਸਿੰਗਲਾ ਉਹਨਾਂ ਨੂੰ 50,209 ਵੋਟ ਪਈ ਆ। ਖਰੜ ਤੋਂ ਅਨਮੋਲ ਗਗਨ ਮਾਨ, ਉਹ ਆਪਣਾ ਹਲਕਾ ਬਚਾ ਨਹੀਂ ਸਕੀ, ਉੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ 46,622 ਵੋਟਾਂ ਪਈਆਂ, ਅਨਮੋਲ ਗਗਨ ਮਾਨ ਹਾਰ ਗਏ ਨੇ। ਮੋਹਾਲੀ ਤੋਂ ਕੁਲਵੰਤ ਸਿੰਘ ਹੋਣੀ ਜਿਹੜੇ aam aadmi party ਦੇ ਐਮਐਲਏ, ਇੱਥੋਂ ਵੀ ਕਿਉਂਕਿ ਬਲਬੀਰ ਸਿੰਘ ਸਿੱਧੂ ਹੋਣੀ ਨੇ ਉਹ ਵੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਨੇ, ਉੱਥੋਂ 41,781 ਵੋਟਾਂ ਪਈਆਂ ਨੇ।
ਜੀ।
ਹੁਣ ਇਹ ਸਭ ਤੋਂ ਵੱਡੀ ਗੱਲ ਕਿ ਅਗਰ ਵਿਜੇਂਦਰ ਸਿੰਗਲਾ ਨੂੰ 15 ਕੁ ਦਿਨ ਹੋਰ ਮਿਲ ਜਾਂਦੇ, ਦੇਖੋ ਬੰਦੇ ਨੂੰ ਅਚਾਨਕ ਆਖਰੀ ਗੇੜ ਤੇ ਟਿਕਟ ਮਿਲੀ ਹੈਗੀ ਹੈ ਜਦੋਂ ਪ੍ਰਚਾਰ ਪੂਰੀ ਤਰ੍ਹਾਂ ਭਖ ਚੁੱਕਾ ਹੀ, ਖਤਮ ਹੋਣ ਵਾਲਾ ਸੀ, ਸਿੱਧਾ ਤੁਸੀਂ ਸੰਗਰੂਰ ਤੋਂ ਲਿਆ ਕੇ ਇਹਨਾਂ ਨੂੰ ਇੱਥੇ ਮੈਦਾਨ ਦੇ ਵਿੱਚ ਉਤਾਰ ਦਿੰਦੇ ਹੋ ਤੇ ਇਹ ਉਹਦਾ ਨੁਕਸਾਨ ਹੈ। ਔਰ ਅਗਰ ਉਹਨੇ ਫਾਈਟ ਵਿਜੇਂਦਰ ਸਿੰਗਲਾ ਨੇ ਜ਼ਬਰਦਸਤ ਦਿੱਤੀ ਆ, ਜਿਹੜਾ ਬੰਦਾ ਸਭ ਤੋਂ ਪਹਿਲਾਂ ਪਿੱਛੇ ਹੀ, ਉਸ ਤੋਂ ਪਹਿਲਾਂ ਡਾਕਟਰ ਸੁਭਾਸ਼ ਸ਼ਰਮਾ ਨੂੰ ਟਿਕਟ ਮਿਲ ਚੁੱਕੀ ਬੀਜੇਪੀ ਨੂੰ, ਉਸ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਮਿਲ ਚੁੱਕੀ, ਉਸ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਬੀਰ ਸਿੰਘ ਗੜ੍ਹੀ ਨੂੰ ਟਿਕਟ ਮਿਲ ਚੁੱਕੀ। ਇਹ ਤੇ ਆਖਰੀ ਗੇੜ ਦੇ ਵਿੱਚ ਆਇਆ, ਆਖਰੀ ਗੇੜ ਦੇ ਵਿੱਚ ਵੀ ਆ ਕੇ ਨੰਬਰ 2 ਤੇ ਰਹਿੰਦੇ, ਉਹ 10,000 ਵੋਟਾਂ ਦੇ ਨਾਲ ਹਾਰ ਜਾਂਦੇ ਨੇ। ਇਹ ਸਭ ਤੋਂ ਵੱਡਾ, ਅਗਰ ਇਸ ਹਲਕਿਆਂ ਦੇ ਵਿੱਚ ਜਿੱਦਾਂ ਗੜ੍ਹਸ਼ੰਕਰ, ਇਹਨਾਂ ਦਾ ਕੋਈ ਉੱਥੇ ਚੰਗਾ ਕੱਦਵਾਰ ਲੀਡਰ ਨਹੀਂ ਸੀ, ਬੰਗੇ ਨਹੀਂ ਸੀ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ ਹਲਕੇ ਤੋਂ ਮੈਨੂੰ ਲੱਗਦਾ ਕਿ ਅਗਰ ਰਾਣਾ ਕੇਪੀ ਹੋਣੀ ਜ਼ੋਰ ਲਾ ਦਿੰਦੇ ਤੇ ਸ਼ਾਇਦ 10,000 ਦਾ ਉਹ ਮਾਰਜਨ ਦਵਾ ਦਿੰਦੇ, ਫਰਕ ਨਿਕਲ ਸਕਦਾ ਹੈ।
ਜੀ
ਲੇਕਿਨ ਫਿਰ ਉਹ ਗੱਲ ਅਗਰ ਆ ਜਾਂਦੀ। ਔਰ ਹੁਣ ਚਰਚਾ ਇਹ ਵੀ ਹੈ ਕਿ ਲੋਕ ਕਹਿੰਦੇ ਸੰਗਰੂਰ ਤੋਂ ਅਗਰ ਇਹਨੂੰ ਲੜਾਉਂਦੇ ਵਿਜੇਂਦਰ ਸਿੰਗਲਾ ਨੂੰ ਤੇ ਸੰਗਰੂਰ ਤੋਂ ਕੱਢ ਲੈਣੀ ਸੀ ਸੀਟ ਤੇ ਸੁਖਪਾਲ ਸਿੰਘ ਖਹਿਰਾ ਨੂੰ ਅਨੰਦਪੁਰ ਸਾਹਿਬ ਦੇ ਦਿੰਦੇ, ਇੱਥੋਂ ਇਹ ਨਿਕਲ ਜਾਣੀ ਸੀ, ਜਾਂ ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਸਿੰਘ ਨੂੰ ਦੇ ਦਿੰਦੇ, ਆ ਹੋ ਜਾਂਦੀ। ਉਹੀ ਗੱਲ ਹੁੰਦੀ ਨਾ, ਅਗਰ ਤੇ ਜੇ, if and but, ਹਨਾ, ਉਹ ਸਵਾਲ ਨਹੀਂ ਹੁੰਦਾ। ਹੁਣ ਜਿੱਤ ਤੇ ਜਿੱਤਾ, ਪਰ malwinder singh kang ਦਾ ਇਹ ਕਿ ਭਾਜਪਾ ਨੇ ਇਸ ਹਲਕੇ ਦੇ ਵਿੱਚ 1,75,000 ਵੋਟ ਪ੍ਰਾਪਤ ਕੀਤੀ ਡਾਕਟਰ ਸੁਭਾਸ਼ ਸ਼ਰਮਾ ਨੇ। ਇੱਥੇ ਵੀ ਭਗਵਾਨ ਜੈ ਸ਼੍ਰੀ ਰਾਮ ਦਾ ਨਾਅਰਾ ਚੱਲਿਆ, ਉਹ ਜ਼ਿਆਦਾ ਵੋਟਾਂ ਜਿਹੜੀਆਂ ਹਿੰਦੂ ਭਾਈਚਾਰੇ ਦੀਆਂ ਉਹ ਕਾਂਗਰਸ ਦੀ ਵੋਟ ਕੱਟੀ ਗਈ ਹੈ, ਜਿਹਦੀ ਸਿੱਧੀ ਜਿਹੜੀ ਮਾਰ ਉਹ ਕਾਂਗਰਸ ਪਾਰਟੀ ਨੂੰ ਪਈ ਹੈ। ਔਰ 9 ਵਿਧਾਨ ਸਭਾ ਹਲਕਿਆਂ 'ਚ 7 ਜਿਹੜੇ aam aadmi party ਦੇ ਐਮਐਲਏ ਸੀ, ਜਿਹਦੇ 'ਚ 2 ਮੰਤਰੀ ਸੀ, ਉਹ ਇੱਕ ਮੰਤਰੀ ਤੇ ਹਾਰ ਗਿਆ। ਔਰ ਦੂਜਾ malwinder singh kang ਪਿਛਲੇ 3 ਸਾਲ ਤੋਂ ਪੂਰੀ ਤਰ੍ਹਾਂ ਸਰਗਰਮ ਸੀ। ਉਹਨੂੰ ਕੱਲੇ ਕੱਲੇ ਪਿੰਡ ਦਾ ਪਤਾ ਸੀ, ਕੱਲੇ ਕੱਲੇ ਵਰਕਰ ਦਾ ਪਤਾ ਸੀ, ਉਹ ਇੱਕ ਪਲੱਸ ਪੁਆਇੰਟ ਹੈ। ਸਿੰਗਲਾ ਜਿਹੜੇ ਵਿਜੇਂਦਰ ਸਿੰਗਲਾ ਕਿਉਂ ਆ ਰਹੇ? ਇੱਕ ਤੇ ਪਿਛਲੀ ਵਾਰ ਮਨੀਸ਼ ਤਿਵਾੜੀ ਸੀ ਤੋਂ ਉਮੀਦਵਾਰ, ਉਹ ਭੱਜ ਗਏ, ਉਹਦਾ ਨੁਕਸਾਨ ਹੋਇਆ, ਕਾਡਰ ਟੁੱਟ ਜਾਂਦਾ ਹੈਗਾ। ਉਦੋਂ ਸ਼ਹਿਰੀ ਵੋਟ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਸਰਕਾਰ ਕਾਂਗਰਸ ਪਾਰਟੀ ਦੀ ਸੀ। ਔਰ ਇਸ ਵਾਰ ਸ਼ਹਿਰਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੋਟ ਘੱਟ ਪਈ ਆ, ਬੀਜੇਪੀ ਨੂੰ ਵੱਡੀ ਵੋਟ ਪਈ ਆ। ਦੂਜਾ, ਲੋਕਾਂ ਨੇ ਵਿਜੇਂਦਰ ਸਿੰਗਲਾ ਨੂੰ ਪੈਰਾਸ਼ੂਟ ਸਮਝਿਆ ਕਿ ਮਨੀਸ਼ ਤਿਵਾੜੀ ਵੀ ਪੈਰਾਸ਼ੂਟ ਸੀ, ਇਹ ਵੀ ਪੈਰਾਸ਼ੂਟ ਆ। ਜਿਹੜੇ ਦੂਜੇ ਉਮੀਦਵਾਰ ਸੀ, ਪਹਿਲਾਂ ਐਮਪੀ ਬਣੇ ਸੀ 2014 ਦੇ ਵਿੱਚ ਰਵਨੀਤ ਸਿੰਘ ਬਿੱਟੂ, ਉਹ ਵੀ ਪੈਰਾਸ਼ੂਟ, ਇੱਕ ਉਹ ਵੀ ਵਜ੍ਹਾ ਸੀ। ਤੇ ਚਰਨਜੀਤ ਚੰਨੀ ਨੇ ਹਾਲਾਂਕਿ ਉਹ ਆਪਣੇ ਹਲਕੇ 'ਚ ਪ੍ਰਚਾਰ ਕਰ ਪਏ, ਲੇਕਿਨ ਅਗਰ ਹੋਰ ਲੀਡਰ ਵੀ ਆ ਜਾਂਦੇ, ਇਸ ਪ੍ਰਚਾਰ ਕਰ ਜਾਂਦੇ, ਤੇ ਲਾਜ਼ਮੀ ਤੌਰ ਤੇ ਜਿੱਤ ਹੋਣੀ। ਲੇਕਿਨ ਜਿਹੜਾ ਜਿੱਤ ਦਾ ਮਾਰਜਨ ਨਾ, ਇੱਕ ਪੁਆਇੰਟ ਆ, ਸਿਰਫ ਇੱਕ ਪੁਆਇੰਟ, ਮਤਲਬ 10,000 ਵੋਟ।
ਜੀ ਜੀ
ਉਹ ਕਿਸੇ ਹਲਕੇ ਦੇ ਵਿੱਚੋਂ ਜਿਵੇਂ ਚਰਨਜੀਤ ਚੰਨੀ 50,000 ਵੋਟ ਲੈ ਗਿਆ ਆਪਣੇ ਹਲਕੇ ਚੋਂ, ਕਿਸੇ ਹੋਰ ਹਲਕੇ ਚੋਂ ਆਂਦੀ ਤੇ ਲਾਜ਼ਮੀ ਤੌਰ ਤੇ ਰਿਜ਼ਲਟ ਹੋਣਾ। ਪਰ malwinder singh kang ਵਧਾਈ ਦੇ ਪਾਤਰ ਹੈ ਕਿ ਉਹ ਜਿੱਤੇ ਹੈਗੇ ਨੇ। ਸਾਰੇ ਵੀ ਜਿਹੜੇ ਵੀ ਐਮਪੀ ਜਿੱਤੇ ਨੇ ਉਹ ਵਧਾਈ ਦੇ ਪਾਤਰ ਨੇ।